ਮੈਨੂੰ ਤੁਸੀਂ ਇਹ ਦੱਸੋ ਵੀ ਲਾਈਫ ਸੈੱਟ ਦਾ ਅਰਥ ਕੀ ਹੈ? ਕੀ ਸਮਝਦਾ ਲਾਈਫ ਸੈੱਟ ਮਤਲਬ? ਪੁੱਛ ਲਓ ਬੱਚਿਆਂ, ਲਾਈਫ ਸੈੱਟ ਬਾ ਪੜ੍ਹਾਈ ਕਰ ਲਈ ਇੱਕ ਵਾਰੀ, ਜਦੋਂ ਗ੍ਰੈਜੂਏਸ਼ਨ ਹੋ ਗਈ, ਐਮਏ ਕਰ ਲਈ, ਪੀਐਚਡੀ ਕਰ ਲਈ, ਲਾਈਫ ਸੈੱਟ ਹੀ ਹੈ, ਪੜ੍ਹਾਈ ਕਰ ਲਈ। ਹੁਣ ਹੁਣ ਕਹਿੰਦਾ ਬਸ ਜੀ, ਜੇ ਕਿਤੇ ਨੌਕਰੀ ਚੰਗੀ ਸਰਕਾਰੀ ਲੱਗ ਜੇ, ਲਾਈਫ ਸੈੱਟ ਹੈ, ਮਿਲ ਗਈ ਨੌਕਰੀ। ਹੁਣ ਹੁਣ ਵਿਆਹ ਚੰਗੀ ਆ ਜੇ ਨਾ ਬੀਬੀ, ਫਿਰ ਲਾਈਫ ਸੈੱਟ ਹੈ, ਆ ਗਈ। ਹੁਣ ਹੁਣ ਕਹਿੰਦਾ ਵਾ ਮੁੰਡਾ ਆ ਜਾਏ ਨਾ ਕਿਤੇ, ਬੱਚਾ ਹੋ ਜਾਏ, ਲਾਈਫ ਫੇਰ ਸੈੱਟ ਹੈ, ਹੋ ਗਿਆ। ਹੁਣ ਹੁਣ ਕਿਤੇ ਇਹ ਵੀ ਕਿਤੇ ਵੱਡੀ ਨੌਕਰੀ ਲੱਗ ਜੇ, ਫਿਰ ਲਾਈਫ ਸੈੱਟ ਹੈ। ਤੇਰੀ ਲਾਈਫ ਸੈੱਟ ਕਿੱਥੇ ਹੁੰਦੀ ਹੈ? ਇੱਕ ਵਾਰੀ ਕੈਨੇਡਾ ਦਾ ਵੀਜ਼ਾ ਲੱਗ ਜਾਏ ਨਾ, ਮੁੜ ਕੇ ਲਾਈਫ ਸੈੱਟ ਹੈ। ਕੈਨੇਡਾ ਦਾ ਲੱਗ ਗਿਆ, ਹੁਣ ਸੈੱਟ ਹੈ। ਅਮਰੀਕਾ ਅੱਪੜ ਗਿਆ, ਹੁਣ ਸੈੱਟ ਹੈ। ਨਹੀਂ, ਯਾਦ ਰੱਖੋ, ਲਾਈਫ ਸੈੱਟ ਉੱਥੇ ਹੀ ਸੈੱਟ ਹੈ ਜਿੱਥੇ ਮਾਈਂਡ ਸੈੱਟ ਹੈ। ਲਾਈਫ ਸੈੱਟ ਨਹੀਂ ਕਰਨੀ, ਮਾਈਂਡ ਸੈੱਟ ਕਰੋ। ਮਾਈਂਡ ਸੈੱਟ ਕਰ ਲੈ, ਛੱਪਰੀਆਂ 'ਚ ਵੀ ਨਜ਼ਾਰਾ ਹੈ। ਪੁਰਾਣੇ ਕਹਿੰਦੇ ਪੁਰਾਣਿਆਂ ਦੀ ਲਾਈਫ ਸੈੱਟ ਹੈ। ਇੱਥੇ ਉਹ ਘਰ ਬਣਿਆ ਵਧੀਆ, ਮੌਜ ਲੱਗੀ ਹੈ, ਬਾਹਰ ਉਹ ਜਿਵੇਂ ਮੱਝ, ਦੋ ਮੱਝਾਂ ਰੱਖੀਆਂ, ਮਾਈਂਡ ਸੈੱਟ ਹੈ। ਇਹਨੂੰ ਬਾਪੂ ਨੂੰ ਲੈ ਜਾਓ ਅਮਰੀਕਾ, ਸੋਹਣੇ ਸੋਹਣੇ ਪਾਰਕਾਂ 'ਚ ਘੁਮਾਓ, ਇਹਨੇ ਕਹਿਣਾ ਮਰ ਚੱਲਾਂ, ਲੈ ਕੇ ਚੱਲੋ, ਡੰਗਰਾਂ ਦਾ ਗੋਹਾ ਜਿੰਨਾ ਚਿਰ ਵਹਿੰਦਾ ਨਹੀਂ, ਮੈਨੂੰ ਨਹੀਂ ਸ਼ਾਂਤੀ ਆਉਂਦੀ। ਇਹਦਾ ਮਾਈਂਡ ਸੈੱਟ ਉੱਥੇ ਹੀ ਹੈ।